ਕਿਉਂ ਨੀ ਸੋਹਰੇ ਜਾਣਾ ਧੀਏ, ਕਿਉਂ ਨੀ ਸੋਹਰੇ ਜਾਣਾ? ਮੈਂ ਨੀ ਸੋਹਰੇ ਜਾਣਾ ਬਾਪੂ, ਮੈਂ ਨੀ ਸੋਹਰੇ ਜਾਣਾ। ਕਿਉਂ ਨੀ ਸੋਹਰੇ ਜਾਣਾ ਧੀਏ, ਕਿਉਂ ਨੀ ਸੋਹਰੇ ਜਾਣਾ? ਮੈਂ ਨੀ ਸੋਹਰੇ ਜਾਣਾ ਬਾਪੂ, ਮੈਂ ਨੀ ਸੋਹਰੇ ਜਾਣਾ। ਸਹੁਰਾ ਮੇਰਾ ਸ਼ਰਾਬੀ ਬਾਪੂ, ਪੀ ਕੇ ਕਰੇ ਖਰਾਬੀ ਬਾਪੂ, ਆਵੇ ਸਿਰ ਪੜਵਾਈ ਬਾਪੂ, ਮੈਂ ਨੀ ਮੈਂ ਨੀ ਮੈਂ ਨੀ ਮੈਂ ਨੀ ਸੋਹਰੇ ਜਾਣਾ ਬਾਪੂ, ਮੈਂ ਨੀ ਸੋਹਰੇ ਜਾਣਾ। ਕਿਉਂ ਨੀ ਸੋਹਰੇ ਜਾਣਾ ਧੀਏ, ਕਿਉਂ ਨੀ ਸੋਹਰੇ ਜਾਣਾ? ਸੱਸ ਮੇਰੀ ਕਪੱਤੀ ਬਾਪੂ, ਪੈਂਟ ਉਹਦੀ ਫੱਟੀ ਬਾਪੂ, ਰਹਿੰਦੀ ਏ ਮੂੰਹ ਵੱਟੀ ਬਾਪੂ, ਮੈਂ ਨੀ ਮੈਂ ਨੀ ਮੈਂ ਨੀ ਮੈਂ ਨੀ ਸੋਹਰੇ ਜਾਣਾ ਬਾਪੂ, ਮੈਂ ਨੀ ਸੋਹਰੇ ਜਾਣਾ। ਕਿਉਂ ਨੀ ਸੋਹਰੇ ਜਾਣਾ ਧੀਏ, ਕਿਉਂ ਨੀ ਸੋਹਰੇ ਜਾਣਾ? ਨਣਦ ਮੇਰੀ ਮੋਟੀ ਬਾਪੂ, ਖਾਂਦੀ ਤੜੀ ਤੜੀ ਰੋਟੀ ਬਾਪੂ, ਗੱਲ ਕਰੀ ਉਹ ਖੋਟੀ ਬਾਪੂ, ਮੈਂ ਨੀ ਮੈਂ ਨੀ ਮੈਂ ਨੀ ਮੈਂ ਨੀ ਸੋਹਰੇ ਜਾਣਾ ਬਾਪੂ, ਮੈਂ ਨੀ ਸੋਹਰੇ ਜਾਣਾ। ਕਿਉਂ ਨੀ ਸੋਹਰੇ ਜਾਣਾ ਧੀਏ, ਕਿਉਂ ਨੀ ਸੋਹਰੇ ਜਾਣਾ? ਦਿਓਰ ਮੇਰਾ ਲਫੰਗਾ ਬਾਪੂ, ਖੇਡੇ ਗੁੱਲੀ ਡੰਡਾ ਬਾਪੂ, ਫਿਰਦਾ ਨੰਗ ਮਨੰਗਾ ਬਾਪੂ, ਮੈਂ ਨੀ ਮੈਂ ਨੀ ਮੈਂ ਨੀ ਮੈਂ ਨੀ ਸੋਹਰੇ ਜਾਣਾ ਬਾਪੂ, ਮੈਂ ਨੀ ਸੋਹਰੇ ਜਾਣਾ। ਕਿਉਂ ਨੀ ਸੋਹਰੇ ਜਾਣਾ ਧੀਏ, ਕਿਉਂ ਨੀ ਸੋਹਰੇ ਜਾਣਾ? ਆ ਗਿਆ ਸੋਹਣਾ ਮਾਹੀ ਬਾਪੂ, ਮੇਰਾ ਢੋਲ ਸਿਪਾਹੀ ਬਾਪੂ, ਹੁਣ ਨਾ ਮੈਨੂੰ ਰੋਕੀ ਬਾਪੂ, ਤੁਰ ਜਾਣਾ ਮੈਂ ਸੋਹਰੇ, ਤੁਰ ਜਾਣਾ ਮੈਂ ਸੋਹਰੇ ਬਾਪੂ, ਤੁਰ ਜਾਣਾ ਮੈਂ ਸੋਹਰੇ, ਤੁਰ ਜਾਣਾ ਮੈਂ ਸੋਹਰੇ ਬਾਪੂ, ਤੁਰ ਜਾਣਾ ਮੈਂ ਸੋਹਰੇ।